ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ। ਐਸੇ ਗੁਰੂ ਤੋਂ ਬਲ ਬਲ ਜਾਈਏ, ਸਦਕੇ ਜਾਈਏ, ਕੁਰਬਾਨ ਜਾਈਏ। ਕੈਸਾ ਗੁਰੂ? ਜਿਹੜਾ ਆਪ ਮੁਕਤ, ਜਿਹੜਾ ਆਪ ਮੁਕਤ ਆ ਮੋਹਿ ਤਾਰੇ। ਭਾਵ ਕਿ ਜਿਹੜਾ ਗੁਰੂ ਆਪ ਮੁਕਤ ਆ ਉਹ ਤੁਹਾਨੂੰ ਤਾਰੇਗਾ, ਉਹ ਪਰਮਾਤਮਾ ਉਹ ਮੈਨੂੰ ਤਾਰ ਸਕੇਗਾ। ਪਰ ਮਾਫ ਕਰਨਾ, ਜਿਹੜੇ ਅੱਜ ਬਹੁਤੇ ਡੇਰੇਦਾਰ ਆ ਨਾ, ਇਹ ਵਿਚਾਰੇ ਆਪ ਹੀ ਮੁਕਤ ਨਹੀਂ ਗੇ ਤੇ ਤੁਹਾਨੂੰ ਕਿੱਧਰੋਂ ਤਾਰ ਦੇਣਗੇ। ਮਹਾਰਾਜ ਕਹਿੰਦੇ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ। ਅੱਛਾ, ਇੱਕ ਛੋਟਾ ਜਿਹਾ ਸਵਾਲ ਹਰ ਇੱਕ ਧਰਮੀ ਬੰਦੇ ਦੇ ਵਿੱਚ, ਹਰ ਇੱਕ ਧਰਮ ਦੇ ਬੰਦੇ ਦੇ ਵਿੱਚ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਜੈਨੀ, ਬੋਧੀ, ਕ੍ਰਿਸਚਨ, ਕਿਸੇ ਧਰਮ ਦਾ ਬੰਦਾ ਹੋਵੇ, ਉਹਦੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਚੱਲਦਾ ਵਾ, ਇੱਕ ਸਵਾਲ ਚੱਲਦਾ ਵਾ ਕਿ ਸਭ ਤੋਂ ਵੱਡਾ ਧਰਮ ਕਿਹੜਾ ਵਾ। ਆਪਾਂ ਹੁਣ ਕਿਸੇ ਹਿੰਦੂ ਨੂੰ ਪੁੱਛ ਲਈਏ ਵੀ ਸਭ ਤੋਂ ਵੱਡਾ ਧਰਮ ਕਿਹੜਾ ਵਾ, ਸਭ ਤੋਂ ਮਹਾਨ ਧਰਮ ਕਿਹੜਾ ਵਾ, ਤੇ ਓਬਵੀਅਸਲੀ ਇੱਕ ਹਿੰਦੂ ਦਾ ਜਵਾਬ ਆਈਓ ਹੋਏਗਾ ਕਿ ਹਿੰਦੂ ਧਰਮ ਸਭ ਤੋਂ ਵੱਡਾ, ਸਭ ਤੋਂ ਬੈਸਟ ਧਰਮ ਆ। ਇੱਕ ਮੁਸਲਮਾਨ ਨੂੰ ਪੁੱਛ ਲਈਏ ਵੀ ਸਭ ਤੋਂ ਵੱਡਾ ਵਧੀਆ ਧਰਮ ਕਿਹੜਾ ਵਾ, ਸਿੱਧੀ ਜੀ ਗੱਲ ਆ, ਸੁਭਾਵਿਕ ਜੀ ਗੱਲ ਆ, ਉਹਦਾ ਜਵਾਬ ਆਈਓ ਹੋਏਗਾ ਕਿ ਇਸਲਾਮ ਸਭ ਤੋਂ ਮਹਾਨ ਵੱਡਾ ਧਰਮ ਆ। ਕਿਸੇ ਹਿੰਦੂ ਨੂੰ ਪੁੱਛ ਲਓ, ਉਹਦਾ ਜਵਾਬ ਇਹ ਵੀ ਆਪਣਾ ਧਰਮ ਸਾਡਾ ਵੱਡਾ। ਕਿਸੇ ਸਿੱਖ ਨੂੰ ਪੁੱਛ ਲਓ, ਆਪਣਾ ਧਰਮ ਵੱਡਾ ਦੱਸੇਗਾ। ਕਿਸੇ ਜੈਨੀ, ਬੋਧੀ, ਕਿਸੇ ਯਹੂਦੀਏ ਨੂੰ, ਕਿਸੇ ਕ੍ਰਿਸਚਨ ਨੂੰ ਪੁੱਛ ਲਓ, ਈਸਾਈ ਨੂੰ ਪੁੱਛ ਲਓ, ਉਹ ਆਪਣਾ ਧਰਮ ਮਹਾਨ ਅਤੇ ਵੱਡਾ ਦੱਸੇਗਾ। ਧਰਮਾਂ ਦੇ ਨਾਂ ਤੇ ਬੜੀਆਂ ਜੰਗਾਂ ਵਾ, ਨਿੱਤ ਵਾਦ ਵਿਵਾਦ ਧਰਮਾਂ ਦੇ ਨਾਂ ਤੇ ਚੱਲਦੇ ਰਹਿੰਦੇ ਆ, ਕਈ ਡਿਬੇਟਾਂ ਚੱਲਦੀਆਂ ਰਹਿੰਦੀਆਂ ਵਾ ਵੀ ਸਾਡਾ ਧਰਮ ਵੱਡਾ ਕਿ ਤੁਹਾਡਾ। ਅੱਛਾ, ਜੇਕਰ ਬਾਣੀ ਦੇ ਵਿੱਚੋਂ ਫੈਸਲਾ ਲਈਏ ਕਿ ਸਭ ਤੋਂ ਵੱਡਾ ਧਰਮ ਕਿਹੜਾ ਵਾ, ਕਿਉਂਕਿ ਸਿੱਧੀ ਜੀ ਗੱਲ ਮੈਂ ਤੁਹਾਨੂੰ ਦੱਸਤੀ ਕਿ ਇਹ ਹਿੰਦੂ ਨੂੰ ਪੁੱਛ ਲਓ ਸਭ ਤੋਂ ਵੱਡਾ ਧਰਮ ਕਿਹੜਾ, ਉਹ ਆਖੇਗਾ ਹਿੰਦੂ ਧਰਮ। ਕਿ ਮੁਸਲਮਾਨ ਨੂੰ ਪੁੱਛ ਲਓ, ਆਖੇਗਾ ਮੁਸਲਮਾਨ ਧਰਮ ਵੱਡਾ ਵਾ। ਪਰ ਆਪਾਂ ਬਾਣੀ ਦੇ ਵਿੱਚੋਂ ਜਵਾਬ ਲਈਏ ਵੀ ਅਕਸਰ ਅਸਲ ਵਿੱਚ ਰਿਐਲਿਟੀ ਕੀ ਆ, ਅਸਲ ਵਿੱਚ ਸਭ ਤੋਂ ਜ਼ਿਆਦਾ ਵੱਡਾ ਧਰਮ ਕਿਹੜਾ ਵਾ, ਮਹਾਨ ਧਰਮ ਕਿਹੜਾ ਵਾ। ਆਪਾਂ ਸੁਖਮਨੀ ਸਾਹਿਬ ਨਿੱਤ ਆਪਣੇ ਘਰਾਂ ਦੇ ਵਿੱਚ ਪੜ੍ਹਦੇ ਹਾਂ। ਸੁਖਮਨੀ ਸਾਹਿਬ ਦੇ ਵਿੱਚ ਇੱਕ ਪੰਕਤੀ ਆਉਂਦੀ ਆ, ਸਰਬ ਧਰਮ ਹੈ ਸ੍ਰੇਸ਼ਟ ਧਰਮ। ਇੱਕ ਥਾਂ ਤੇ ਸਗਲ ਧਰਮ ਆਉਂਦਾ, ਇੱਕ ਥਾਂ ਤੇ ਸਰਬ ਧਰਮ ਆਉਂਦਾ ਵਾ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਮਹਾਰਾਜ ਕਹਿੰਦੇ ਸਭ ਤੋਂ ਵੱਡਾ ਧਰਮ ਉਹ ਵਾ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਸਭ ਤੋਂ ਜ਼ਿਆਦਾ ਸ੍ਰੇਸ਼ਟ ਧਰਮ ਉਹ ਆ ਜਿਹੜਾ ਹਰ ਕੋ ਨਾਮ ਜਪ ਨਿਰਮਲ ਕਰਮ, ਜਿਹੜਾ ਹਰੀ ਦਾ ਨਾਮ, ਹਰੀ ਭਾਵੇਂ ਉਹ ਇਸਲਾਮ ਦੇ ਤਰੀਕੇ ਨਾਲ ਵੇਖਿਆ ਜਾਵੇ ਤੇ ਹਰੀ ਉਹ ਅੱਲਾਹ ਪਾਕ ਨੂੰ ਕਿਹਾ ਵਾ। ਜੇ ਹਰੀ ਨੂੰ ਕ੍ਰਿਸਚੈਨਿਟੀ ਦੇ ਤਰੀਕੇ ਨਾਲ ਵੇਖਿਆ ਜਾਵੇ ਤੇ ਉਹਨਾਂ ਦਾ ਹਰੀ ਕੌਣ ਆ? ਕ੍ਰਿਸਚਨਾਂ ਦਾ ਪ੍ਰਭੂ ਯਿਸੂ ਮਸੀਹ। ਹਿੰਦੂਆਂ ਦਾ ਪ੍ਰਭੂ ਕੌਣ ਆ? ਸ਼੍ਰੀ ਰਾਮਚੰਦਰ। ਸਿੱਖਾਂ ਦਾ ਗੁਰੂ ਨਾਨਕ ਸਾਹਿਬ, ਅਕਾਲ ਪੁਰਖ ਵਾਹਿਗੁਰੂ। ਹੁਣ ਪੰਕਤੀ ਆਈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਸਭ ਤੋਂ ਵੱਡਾ ਧਰਮ ਉਹ ਜਿਹੜਾ ਹਰ ਕੋ ਨਾਮ ਜਪ ਨਿਰਮਲ ਕਰਮ, ਜਿਹੜਾ ਹਰੀ ਦਾ ਨਾਮ ਜਪੇ, ਅਕਾਲ ਪੁਰਖ ਦਾ। ਸਿੱਖਾਂ ਦੀ ਗੱਲ ਕਰੀਏ, ਅਕਾਲ ਪੁਰਖ ਦਾ ਵਾਹਿਗੁਰੂ ਦਾ ਨਾਮ ਜਪੇ। ਹਰ ਕੋ ਨਾਮ ਜਪ ਨਿਰਮਲ ਕਰਮ, ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਜਪੇ। ਜੇ ਉਹ ਹਿੰਦੂ ਆ ਰਾਮ ਰਾਮ ਕਰੇ, ਮੁਸਲਮਾਨ ਆ ਅੱਲਾ ਅੱਲਾ ਕਰੇ, ਸਿੱਖ ਆ ਵਾਹਿਗੁਰੂ ਵਾਹਿਗੁਰੂ ਕਰੇ। ਸਭ ਤੋਂ ਵੱਡਾ ਧਰਮੀ ਉਹ ਆ, ਸਭ ਤੋਂ ਵੱਡਾ ਧਰਮ ਉਹ ਆ ਜਿਹੜਾ ਨਿਰਮਲ ਕਰਮ ਕਰਨੇ ਸਿਖਾਵੇ। ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਵੱਡਾ ਧਰਮ ਉਹ ਆ ਜਿਹੜਾ ਪ੍ਰਮਾਤਮਾ ਦਾ ਨਾਮ ਜਪੇ, ਪ੍ਰਮਾਤਮਾ ਦਾ ਨਾਮ ਜਪਣ ਨੂੰ ਕਵੇ, ਪਲੱਸ ਨਿਰਮਲ ਕਰਮ ਕਰਨ ਨੂੰ ਕਵੇ। ਅੱਛਾ, ਗੁਰੂ ਨਾਨਕ ਸਾਹਿਬ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬਗਦਾਦ ਗਏ, ਮੱਕੇ ਗਏ, ਮੱਕੇ ਮਦੀਨੇ ਗਏ, ਹਰ ਥਾਂ ਤੇ ਜਾ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪ੍ਰਚਾਰ ਦੌਰੇ ਕੀਤੇ। ਕੋਈ ਕਾਜੀ ਮੁੱਲਾ ਗੁਰੂ ਸਾਹਿਬ ਨੂੰ ਮਿਲਦੇ ਆ ਤੇ ਉਹ ਪੁੱਛਦੇ ਆ ਕਿ ਤੁਹਾਡੇ ਕੋਲ ਜਿਹੜੀ ਇਹ ਕਿਤਾਬ ਆ, ਇੱਕ ਪੁਸਤਕ ਆ। ਹੁਣ ਉਹ ਕਿਤਾਬ ਕਿਹਨੂੰ ਕਹਿੰਦੇ ਹੈਗੇ? ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਸੀਗੀ। ਉਹ ਬਾਣੀ ਵਾਲੀ ਕਿਤਾਬ ਆਪਾਂ ਪੋਥੀ ਕਹਿੰਦੇ ਆ, ਪੋਥੀ ਪਰਮੇਸ਼ਰ ਕਾ ਥਾਨ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਜਿਹੜੀ ਉਹ ਪੋਥੀ ਸੀਗੀ, ਜਿਹਨੂੰ ਉਹਨਾਂ ਕਿਹਾ ਵੀ ਇਹ ਕਿਤਾਬ ਆ ਤੇਰੇ ਕੋਲ, ਇਹਦੇ ਵਿੱਚੋਂ ਪੜ੍ਹ ਕੇ ਦੱਸ ਕਿ ਹਿੰਦੂ ਵੱਡਾ ਕਿ ਮੁਸਲਮਾਨ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਭਾਈ ਗੁਰਦਾਸ ਜੀ ਨੂੰ ਪੜ੍ਹੀਏ, ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਲਿਖਿਆ ਵਾ, ਭਾਈ ਗੁਰਦਾਸ ਜੀ ਨੇ ਫੈਸਲਾ ਕੀਤਾ ਹੈ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਉਹ ਕਾਜੀ ਮੌਲਾਨੇ ਪੁੱਛਦੇ ਆ ਕਿ ਇਸ ਕਿਤਾਬ ਦੇ ਵਿੱਚੋਂ ਪੜ੍ਹ ਕੇ ਦੱਸ ਕਿ ਹਿੰਦੂ ਵੱਡਾ ਵਾ ਕਿ ਮੁਸਲਮਾਨ ਹੋਈ, ਮੁਸਲਮਾਨ ਵੱਡਾ ਵਾ। ਕੌਣ ਵੱਡਾ ਵਾ? ਬਾਬਾ ਆਖੇ ਹਾਜੀਆ ਸ਼ੁਭ ਅਮਲਾ ਬਾਝੋਂ ਦੋਨੋਂ ਰੋਈ। ਬਾਬੇ ਨਾਨਕ ਨੇ ਅੱਗੋਂ ਉੱਤਰ ਦਿੱਤਾ ਕਿ ਅਸਲ ਵਿੱਚ ਸਭ ਤੋਂ ਵੱਡਾ ਧਰਮੀ ਉਹ ਵਾ, ਸਭ ਤੋਂ ਵੱਡਾ ਧਰਮ ਉਹ ਵਾ ਜਿਹੜਾ ਸ਼ੁਭ ਕਰਮ ਕਰੇ, ਪਰਮਾਤਮਾ ਦਾ ਨਾਮ ਜਪੇ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਣ ਨਾ ਢੋਈ।
ਭਾਵੇਂ ਉਹ ਹਿੰਦੂ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਕਿਸੇ ਧਰਮ ਦਾ ਹੋਵੇ। ਗੁਰਦੇਵ ਨੇ ਉੱਤਰ ਦਿੱਤਾ, ਪਾਤਸ਼ਾਹ ਨੇ ਉੱਤਰ ਦਿੱਤਾ ਕਿ ਜੇਕਰ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਨਹੀਂ ਚੱਲਦਾ, ਜੇ ਉਹ ਹਿੰਦੂ ਆ, ਜੇਕਰ ਉਹ ਬੰਦਾ ਹਿੰਦੂ ਆ, ਉਹ ਰਾਮ ਜੀ ਦੇ ਹੁਕਮ ਦੇ ਵਿੱਚ ਨਾ ਚੱਲੇ, ਕੋਈ ਮੁਸਲਮਾਨ ਆ, ਉਹ ਮੁਸਲਮਾਨ ਅੱਲਾਹ ਪਾਕ ਦੇ ਹੁਕਮ ਦੇ ਵਿੱਚ ਨਾ ਚੱਲੇ, ਤੇ ਉਹ ਆਂਦੇ ਦਰਗਾਹ ਅੰਦਰ ਲਹਿ ਨਾ ਢੋਈ, ਦਰਗਾਹ ਦੇ ਵਿੱਚ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਇਹ ਜਵਾਬ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਉਹਨਾਂ ਕਾਜੀ ਮਲਾਣਿਆਂ ਨੂੰ ਦਿੱਤਾ ਗਿਆ। ਸਾਫ਼ ਗੱਲ ਆ। ਜੇ ਆਪਾਂ ਦੂਜਿਆਂ ਧਰਮਾਂ ਦੇ ਨਾਲ ਕੰਪੈਰੀਜ਼ਨ ਸਿੱਖੀ ਦਾ ਕਰੀਏ, ਮਾਫ ਕਰਨਾ, ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਕੋਈ ਮਾੜਾ ਨਹੀਂ ਆ। ਧਰਮ ਦੇ ਨਾਂ ਦੇ ਹੇਠ ਚੱਲ ਰਹੇ ਜਿਹੜੇ ਪਖੰਡ ਕਰਮਕਾਂਡ, ਜਿਨ੍ਹਾਂ ਸਿਰੋਂ ਖਾਸ ਕਰਕੇ ਪੁਜਾਰੀ ਰੱਜਦੇ ਆ, ਜਾਂ ਜਿਨ੍ਹਾਂ ਸਿਰੋਂ ਖਾਸ ਕਰਕੇ ਮੌਲਵੀ ਰੱਜਦੇ ਆ, ਜਾਂ ਮਾਫ ਕਰਨਾ ਜਿਨ੍ਹਾਂ ਕਰਕੇ ਸਾਡੇ ਗੁਰੂ ਘਰਾਂ ਦੇ ਬਹੁਤੇ ਆਪਣੇ ਆਪ ਨੂੰ ਸੰਤ ਅਖਵਾਉਣ ਵਾਲੇ ਰੱਜਦੇ ਆ, ਅਸਲ ਵਿੱਚ ਧਰਮਾਂ ਦੇ ਨਾਂ ਤੇ ਹੋ ਰਹੇ ਕਰਮਕਾਂਡ ਉਹ ਮਾੜੇ ਆ। ਆ ਹੁਣ ਸਾਡੇ ਪੰਜਾਬ ਦੇ ਵਿੱਚ ਧਿਆਨ ਮਾਰ ਕੇ ਵੇਖ ਲਈਏ, ਈਸਾਈ ਧਰਮ ਦੇ ਨਾਂ ਦੇ ਹੇਠ ਕਿੰਨੇ ਕਰਮਕਾਂਡ ਕਰਾਏ ਜਾ ਰਹੇ ਆ, ਕੋਰਟ ਘੁਮਾਏ ਜਾ ਰਹੇ ਆ, ਫਾਇਰ ਫਾਇਰ ਕੀਤੀ ਜਾ ਰਹੀ ਆ। ਹੁਣ ਈਸਾਈ ਧਰਮ ਤੇ ਮਾੜਾ ਨਹੀਂ ਹੈ, ਪ੍ਰਭੂ ਯਿਸੂ ਦਾ ਆਪਾਂ ਬਾਈਬਲ ਦੇ ਵਿੱਚੋਂ ਇਤਿਹਾਸ ਪੜ੍ਹੀਏ ਤੇ ਪ੍ਰਭੂ ਯਿਸੂ ਨੇ ਇਹ ਸਭ ਤੇ ਕਿਤੇ ਨਹੀਂ ਕਰਨ ਨੂੰ ਕਿਹਾ। ਪਰ ਪ੍ਰਭੂ ਯਿਸੂ ਦੀ ਜੇਕਰ ਆਪਾਂ ਬਾਈਬਲ ਦੇ ਵਿੱਚੋਂ ਇਤਿਹਾਸ ਪੜ੍ਹਦੇ ਹਾਂ ਤੇ ਬੜਾ ਵੱਡਾ ਪ੍ਰਭੂ ਯਿਸੂ ਦਾ ਇਤਿਹਾਸ ਨਿਕਲ ਕੇ ਆਉਂਦਾ ਵਾ ਕਿ ਕਿਵੇਂ ਉਹਨਾਂ ਨੂੰ ਸਲੀਬ ਤੇ ਚਾੜ੍ਹ ਕੇ ਕਿੰਨੇ ਬੁਰੇ ਰੁੱਖ ਤੇ ਸ਼ਹੀਦ ਕੀਤਾ ਗਿਆ, ਉਹਨਾਂ ਦਾ ਇਤਿਹਾਸ ਨਿਕਲਦਾ ਵਾ। ਤੋ ਮੇਰੇ ਕਹਿਣ ਤੋਂ ਭਾਵ ਧਰਮ ਕੋਈ ਮਾੜਾ ਨਹੀਂ ਹੈ। ਬਾਣੀ ਦਾ ਓਟ ਆਸਰਾ ਆਪਾਂ ਸਿੱਖਿਆ ਜੇ, ਬਾਣੀ ਦਾ ਓਟ ਆਸਰਾ ਲਈਏ, ਧਰਮ ਨਹੀਂ ਕੋਈ ਮਾੜਾ। ਪਰ ਅਸਲ ਵਿੱਚ ਧਰਮਾਂ ਦੇ ਨਾਂ ਦੇ ਜਿਹੜੇ ਹੇਠ ਹੋ ਰਹੇ ਪਖੰਡ ਕਰਮਕਾਂਡ, ਹਮੇਸ਼ਾ ਉਹ ਮਾੜੇ ਹੁੰਦੇ ਆ। ਉਹ ਕਰਮਕਾਂਡ ਬਾਅਦ ਵਿੱਚ ਅੱਗੇ ਜਾ ਕੇ ਹੌਲੀ ਹੌਲੀ ਕਰਦੇ ਆ ਧਰਮ ਨੂੰ ਵੀ ਨੀਚਾ ਵਿਖਾ ਦਿੰਦੇ, ਧਰਮ ਨੂੰ ਵੀ ਉਹ ਪਖੰਡ ਬਦਨਾਮ ਕਰਕੇ ਰੱਖ ਦਿੰਦੇ ਆ। ਹੁਣ ਮੁਸਲਮਾਨਾਂ ਦੇ ਵਿੱਚ ਵੀ ਕਈ ਫੂਕਾਂ ਮਾਰਨ ਵਾਲੇ ਆ, ਕਈ ਸਿੱਖਾਂ ਦੇ ਵਿੱਚ ਸੰਤ ਬਹਿ ਗਏ ਬਣ ਕੇ ਵੀ ਸਾਡੇ ਕੋਲ ਦੁੱਧ ਲੈ ਕੇ ਆਓ, ਸਾਡੇ ਕੋਲ ਇਦਾਂ ਫਲਾਂ ਫਰੂਟਾਂ ਦੇ ਟੋਕਰੇ ਲੈ ਕੇ ਆਓ, ਸੇਬ ਲੈ ਕੇ, ਕੇਲੇ ਲੈ ਕੇ ਆਓ ਤੇ ਸਾਡੇ ਤੋਂ ਆਸ਼ੀਰਵਾਦ ਲੈ ਜਾਓ ਵੀ ਤੁਹਾਡੇ ਘਰ 'ਚ ਦੁੱਧ ਹੋਊਗਾ, ਤੁਹਾਡੇ ਘਰ 'ਚ ਪੁੱਤ ਦਾ ਵਾਧਾ, ਪੁੱਤ ਹੋਊਗਾ, ਦੁੱਧ ਦਾ ਵਾਧਾ ਹੋਊਗਾ। ਸਾਡੇ ਕਈ ਸੰਤ ਬਣ ਕੇ ਬਹਿ ਗਏ ਡੇਰਿਆਂ 'ਚ, ਲੰਮੇ ਝੱਗਿਆਂ ਵਾਲੇ ਸਾਧ। ਪਰ ਮੇਰੀ ਬੇਨਤੀ ਹੈ, ਸਭ ਤੋਂ ਵੱਡਾ ਧਰਮ ਉਹ ਆ ਜਿਹੜਾ ਸਰਬ ਧਰਮ ਹੈ, ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਹੜਾ ਨਿਰਮਲ ਕਰਮ ਕਰੇ, ਸ਼ੁਭ ਕਰਮ ਕਰੇ ਤੇ ਭਾਣੇ ਦੇ ਵਿੱਚ ਰਵੇ, ਉਹ ਸਭ ਤੋਂ ਵੱਡਾ ਧਰਮ ਹੈ।